ਜ਼ਿਆਦਾ ਪੂਜਾ ਪਾਠ ਕਰਨ ਵਾਲੇ ਹਮੇਸ਼ਾ ਦੁਖੀ ਕਿਉਂ ਰਹਿੰਦੇ ਹਨ? ਕਈ ਵਾਰ ਸਾਨੂੰ ਅਜਿਹਾ ਦੇਖਣ ਨੂੰ ਮਿਲਦਾ ਹੈ ਕਿ ਜੋ ਰੱਬ ਦੀ ਜ਼ਿਆਦਾ ਪੂਜਾ ਕਰਦਾ ਹੈ, ਉਹ ਸਭ ਤੋਂ ਦੁਖੀ ਹੁੰਦਾ ਹੈ, ਜਦੋਂ ਕਿ ਇੱਕ ਨਾਸਤਿਕ ਜੋ ਰੱਬ ਨੂੰ ਨਹੀਂ ਮੰਨਦਾ, ਉਹ ਰੱਬ ਦੀ ਕਦੇ ਪੂਜਾ ਨਹੀਂ ਕਰਦਾ, ਕਦੇ ਸੰਤਾਂ ਮਹਾਂਪੁਰਸ਼ਾਂ ਦੀ ਸੰਗਤ ਨਹੀਂ ਕਰਦਾ, ਉਹ ਸਭ ਤੋਂ ਖੁਸ਼ਹਾਲ ਜੀਵਨ ਜਿਉਂਦਾ ਹੈ। ਇਹ ਸਭ ਚੀਜ਼ਾਂ ਦੇਖ ਕੇ ਕਈ ਵਾਰ ਅਜਿਹਾ ਮਹਿਸੂਸ ਹੁੰਦਾ ਹੈ ਕਿ ਰੱਬ ਖੁਦ ਹੀ ਗਲਤ ਹੈ, ਰੱਬ ਦਾ ਇਨਸਾਫ ਹੀ ਗਲਤ ਹੈ। ਇਹ ਕੋਈ ਕਹਾਣੀ ਨਹੀਂ, ਅਜਿਹਾ ਹਰ ਕਿਸੇ ਨਾਲ ਹੁੰਦਾ ਹੈ। ਦੋਸਤੋ, ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਇਸ ਦੇ ਪਿੱਛੇ ਦਾ ਕਾਰਨ ਦੱਸਣ ਜਾ ਰਹੇ ਹਾਂ। ਇਸ ਦਾ ਜਵਾਬ ਭਗਵਾਨ ਸ੍ਰੀ ਕ੍ਰਿਸ਼ਨ ਜੀ ਨੇ ਸਵੈਮ ਆਪਣੇ ਮੁਖਾਰਬਿੰਦ ਚੋਂ ਹੀ ਦਿੱਤਾ ਸੀ। ਆਖਰ ਜ਼ਿਆਦਾ ਪੂਜਾ ਪਾਠ ਕਰਨ ਵਾਲੇ ਲੋਕ ਦੁਖੀ ਅਤੇ ਪਰੇਸ਼ਾਨ ਕਿਉਂ ਰਹਿੰਦੇ ਹਨ? ਇਸ ਦਾ ਜਵਾਬ ਭਗਵਾਨ ਸ੍ਰੀ ਕ੍ਰਿਸ਼ਨ ਜੀ ਨੇ ਸ੍ਰੀਮਦ ਭਗਵਤ ਗੀਤਾ ਰਾਹੀਂ ਬੜੀ ਸਪਸ਼ਟਤਾ ਨਾਲ ਦਿੱਤਾ ਹੈ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਬੇਨਤੀ ਹੈ ਕਿ ਵੀਡੀਓ ਨੂੰ ਲਾਈਕ ਕਰੋ, ਇਸ ਨੂੰ ਆਪਣੇ ਦੋਸਤਾਂ ਅਤੇ ਰਿਸ਼ਤੇਦਾਰਾਂ ਨਾਲ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਮਾਤਾ ਲਕਸ਼ਮੀ ਜੀ ਦਾ ਸੰਪੂਰਨ ਅਸ਼ੀਰਵਾਦ ਹਮੇਸ਼ਾ ਤੁਹਾਡੇ ਉੱਤੇ ਬਣਿਆ ਹੀ ਰਹੇ ਤਾਂ ਸਾਡੇ ਚੈਨਲ Iko Alfaaz ਨੂੰ ਹੁਣੇ ਹੀ ਸਬਸਕ੍ਰਾਈਬ ਕਰੋ ਜੀ। ਆਓ ਜ਼ਿਆਦਾ ਦੇਰੀ ਨਾ ਕਰਦੇ ਹੋਏ ਸ਼ੁਰੂ ਕਰੀਏ ਜੀ। ਦੋਸਤੋ, ਇਹ ਦੁਆਪਰ ਯੁੱਗ ਦੀ ਗੱਲ ਹੈ, ਜਦੋਂ ਭਗਵਾਨ ਸ੍ਰੀ ਕ੍ਰਿਸ਼ਨ ਅਤੇ ਅਰਜਨ ਵਿਚਕਾਰ ਵਾਰਤਾਲਾਪ ਚੱਲ ਰਹੀ ਸੀ ਤਾਂ ਅਰਜਨ ਨੇ ਭਗਵਾਨ ਸ੍ਰੀ ਕ੍ਰਿਸ਼ਨ ਨੂੰ ਪੁੱਛਿਆ ਕਿ ਮਾਧਵ, ਜੋ ਲੋਕ ਜ਼ਿਆਦਾ ਪੂਜਾ ਕਰਦੇ ਹਨ ਉਹ ਅਕਸਰ ਦੁਖੀ ਅਤੇ ਪਰੇਸ਼ਾਨ ਕਿਉਂ ਰਹਿੰਦੇ ਹਨ? ਇਸ ਦੇ ਪਿੱਛੇ ਦਾ ਕੀ ਕਾਰਨ ਹੈ, ਜਦੋਂ ਕਿ ਉਹ ਰੱਬ ਦਾ ਨਾਮ ਵੀ ਲੈਂਦੇ ਹਨ? ਜੋ ਪਰਮਾਤਮਾ ਨੂੰ ਕਦੇ ਵੀ ਯਾਦ ਨਹੀਂ ਰੱਖਦੇ ਅਤੇ ਹਮੇਸ਼ਾ ਗਲਤ ਕੰਮਾਂ ਵਿੱਚ ਲੱਗੇ ਰਹਿੰਦੇ ਹਨ, ਉਹ ਹਮੇਸ਼ਾ ਹੀ ਖੁਸ਼ ਰਹਿੰਦੇ ਹਨ। ਮੈਨੂੰ ਇਸ ਦੇ ਪਿੱਛੇ ਦਾ ਰਾਜ਼ ਸਮਝਾਉਣ ਦੀ ਕੋਸ਼ਿਸ਼ ਕਰੋ। ਫਿਰ ਭਗਵਾਨ ਸ੍ਰੀ ਕ੍ਰਿਸ਼ਨ ਜੀ ਨੇ ਇੱਕ ਛੋਟੀ ਜਿਹੀ ਕਥਾ ਰਾਹੀਂ ਅਰਜਨ ਨੂੰ ਇਸ ਦਾ ਜਵਾਬ ਦਿੱਤਾ। ਆਓ ਜਾਣਦੇ ਹਾਂ ਉਸ ਛੋਟੀ ਜਿਹੀ ਕਹਾਣੀ ਬਾਰੇ। ਇੱਕ ਗੁਰੂ ਦੇ ਦੋ ਚੇਲੇ ਸਨ। ਦੋਵੇਂ ਪੜ੍ਹੇ ਲਿਖੇ ਸਨ। ਦੋਹਾਂ ਵਿੱਚ ਫਰਕ ਸਿਰਫ ਇੰਨਾ ਸੀ ਕਿ ਇੱਕ ਗੁਰੂ ਨੂੰ ਮੰਨਣ ਵਾਲਾ ਸੀ ਅਤੇ ਦੂਜਾ ਨਾਸਤਿਕ, ਜੋ ਰੱਬ ਨੂੰ ਨਹੀਂ ਮੰਨਦਾ ਸੀ। ਇੱਕ ਸੀ ਜਿੱਥੇ ਵੀ ਪਰਮਾਤਮਾ ਦਾ ਕੀਰਤਨ ਹੁੰਦਾ ਜਾਂ ਜਿੱਥੇ ਕਿਤੇ ਵੀ ਸਤਸੰਗ ਹੁੰਦਾ, ਜਿੱਥੇ ਭਜਨ ਹੁੰਦਾ, ਉੱਥੇ ਭੱਜ ਕੇ ਚਲਾ ਜਾਂਦਾ ਅਤੇ ਪਰਮਾਤਮਾ ਦੀ ਪੂਜਾ ਪਾਠ ਕਰਨ ਲੱਗਦਾ। ਦੂਜਾ ਚੇਲਾ ਇਹਨਾਂ ਸਾਰੀਆਂ ਗੱਲਾਂ ਤੋਂ ਬਹੁਤ ਦੂਰ ਸੀ। ਉਹ ਬਹੁਤ ਸ਼ਰਾਬ ਪੀਂਦਾ ਸੀ, ਵੇਸ਼ਵਾਵਾਂ ਨਾਲ ਜਾਂਦਾ ਸੀ। ਇਹ ਸਾਰੀਆਂ ਭੈੜੀਆਂ ਆਦਤਾਂ ਦੂਜੇ ਚੇਲੇ ਵਿੱਚ ਸਨ।
ਇੱਕ ਦਿਨ ਕੀ ਹੋਇਆ, ਇੱਕ ਚੇਲਾ ਸ਼ਰਾਬ ਪੀ ਕੇ ਸੜਕ 'ਤੇ ਤੁਰਿਆ ਜਾ ਰਿਹਾ ਸੀ ਅਤੇ ਅਨਾਪ ਸ਼ਨਾਪ ਬਕਵਾਸ ਕਰਦਾ ਹੋਇਆ ਰਸਤੇ ਵਿੱਚ ਪੈਦਲ ਤੁਰਦੇ ਹੋਏ ਆਪਣੇ ਘਰ ਵੱਲ ਜਾ ਰਿਹਾ ਸੀ। ਰਸਤੇ ਵਿੱਚ ਅਚਾਨਕ ਉਸ ਨੂੰ ਪੈਸਿਆਂ ਨਾਲ ਭਰਿਆ ਬੈਗ ਮਿਲਿਆ। ਉਸ ਦੀ ਖੁਸ਼ੀ ਦੀ ਕੋਈ ਹੱਦ ਨਹੀਂ ਰਹੀ ਸੀ। ਉਹ ਉੱਚੀ ਉੱਚੀ ਰੌਲਾ ਪਾਉਂਦਾ ਹੋਇਆ ਸਾਰਿਆਂ ਨੂੰ ਦੱਸਦਾ ਜਾ ਰਿਹਾ ਸੀ, ਮੈਨੂੰ ਅੱਜ ਪੈਸਿਆਂ ਨਾਲ ਭਰਿਆ ਬੈਗ ਮਿਲਿਆ ਹੈ, ਮੇਰਾ ਜੀਵਨ ਸਫਲ ਹੋ ਗਿਆ। ਇਸ ਪੈਸੇ ਨਾਲ ਮੈਂ ਆਪਣੀ ਜ਼ਿੰਦਗੀ ਦੀਆਂ ਲੋੜਾਂ ਪੂਰੀਆਂ ਕਰਾਂਗਾ। ਉਸ ਦਾ ਦੂਜਾ ਦੋਸਤ ਮੰਦਰ ਤੋਂ ਭਜਨ ਕਰਕੇ ਆਪਣੇ ਘਰ ਜਾ ਰਿਹਾ ਸੀ। ਅਚਾਨਕ ਇੱਕ ਵੱਡਾ ਕੰਡਾ ਉਸ ਦੇ ਪੈਰ ਵਿੱਚ ਵੱਜ ਜਾਂਦਾ, ਖੂਨ ਨਿਕਲਣਾ ਸ਼ੁਰੂ ਹੋ ਜਾਂਦਾ। ਇਸ ਦੇ ਨਾਲ ਹੀ ਦੂਜਾ ਚੇਲਾ ਉਸ ਕੋਲ ਪਹੁੰਚਦਾ ਹੈ ਅਤੇ ਉਹ ਹੱਸ ਕੇ ਉਸ ਨੂੰ ਕਹਿਣ ਲੱਗ ਪੈਂਦਾ ਹੈ, ਕਿਉਂ ਤੂੰ ਹੀ ਐ ਜੋ ਸਭ ਤੋਂ ਜ਼ਿਆਦਾ ਪੂਜਾ ਪਾਠ ਕਰਦਾ ਏਂ, ਪਰਮਾਤਮਾ ਦਾ ਭਜਨ ਕਰਦਾ ਏਂ, ਤੇਰੇ ਰੱਬ ਨੇ ਤੈਨੂੰ ਕੀ ਦਿੱਤਾ? ਮੇਰੇ ਵੱਲ ਵੇਖ, ਮੈਂ ਕਦੇ ਮੰਦਰ ਨਹੀਂ ਗਿਆ ਅਤੇ ਨਹੀਂ ਮੈਂ ਕਦੇ ਕੋਈ ਚੰਗਾ ਕੰਮ ਕੀਤਾ ਹੈ। ਮੇਰੇ ਘਰ ਤਾਂ ਮੰਦਰ ਵੀ ਨਹੀਂ ਹੈ। ਮੈਂ ਕਦੇ ਵੀ ਆਪਣੇ ਘਰ ਸੱਤਿਆਨਾਰਾਇਣ ਦਾ ਕਥਾ ਦਾ ਆਯੋਜਨ ਨਹੀਂ ਕੀਤਾ। ਮੈਂ ਰੱਬ ਅੱਗੇ ਕਦੇ ਵੀ ਸਿਰ ਨਹੀਂ ਝੁਕਾਇਆ। ਫਿਰ ਵੀ ਮੈਂ ਕਿੰਨਾ ਖੁਸ਼ਹਾਲ ਹਾਂ। ਮੈਂ ਅਮੀਰ ਹਾਂ, ਮੇਰੇ ਕੋਲ ਪੈਸੇ ਦੀ ਕੋਈ ਕਮੀ ਨਹੀਂ ਹੈ। ਮੈਂ ਸਭ ਤੋਂ ਖੁਸ਼ਹਾਲ ਜੀਵਨ ਜਿਉ ਰਿਹਾ ਹਾਂ। ਚੰਗੇ ਚੇਲੇ ਨੂੰ ਉਸ ਦੀਆਂ ਇਸ ਤਰ੍ਹਾਂ ਦੀਆਂ ਗੱਲਾਂ ਚੁਭਣ ਲੱਗ ਪਈਆਂ। ਉਸ ਨੇ ਆਪਣੇ ਮਨ ਵਿੱਚ ਸੋਚਿਆ, ਹਾਂ, ਇਹ ਸੱਚ ਹੀ ਕਹਿ ਰਿਹਾ ਹੈ, ਮੈਂ ਕਿੰਨੀ ਪੂਜਾ ਪਾਠ ਕਰਦਾ ਹਾਂ। ਅਤੇ ਉਹ ਇਹ ਸੋਚ ਕੇ ਆਪਣੇ ਗੁਰੂ ਦੇ ਅਸਥਾਨ 'ਤੇ ਜਾਂਦਾ ਹੈ ਅਤੇ ਗੁਰੂ ਜੀ ਨੂੰ ਇਹੀ ਸਵਾਲ ਕਰਦਾ ਹੈ। ਗੁਰੂ ਜੀ ਨੇ ਮੁਸਕਰਾਉਂਦੇ ਹੋਏ ਕਿਹਾ, ਪਰਮਾਤਮਾ ਜੋ ਕਰਦੇ ਹਨ ਚੰਗੇ ਲਈ ਹੀ ਕਰਦੇ ਹਨ। ਜਿਸ ਦੀ ਜਿਵੇਂ ਯੋਗਤਾ ਹੁੰਦੀ ਹੈ, ਉਹਨੂੰ ਉਹਦੇ ਅਨੁਸਾਰ ਹੀ ਫਲ ਦਿੰਦੇ ਹਨ। ਤੁਹਾਡੇ ਪ੍ਰਸ਼ਨਾਂ ਦਾ ਉੱਤਰ ਤਾਂ ਅਸੀਂ ਜਾਣਦੇ ਹਾਂ। ਉਸ ਪਰਮਾਤਮਾ ਨੇ ਤੁਹਾਡੇ ਪੈਰ ਵਿੱਚ ਕੰਡਾ ਕਿਉਂ ਚੁਭੋਇਆ ਹੈ ਅਤੇ ਉਸ ਨੂੰ ਪੈਸਿਆਂ ਨਾਲ ਭਰਿਆ ਬੈਗ ਕਿਉਂ ਮਿਲਿਆ ਹੈ? ਸੁਣੋ, ਤੁਸੀਂ ਪਿਛਲੇ ਜਨਮ ਵਿੱਚ ਬਹੁਤ ਪਾਪ ਕੀਤੇ ਸੀ, ਜਿਸ ਕਰਕੇ ਤੁਸੀਂ ਅੱਜ ਮਰਨ ਵਾਲੇ ਸੀ, ਪਰ ਤੁਸੀਂ ਬਚ ਗਏ ਕਿਉਂਕਿ ਤੁਸੀਂ ਮੰਦਰ ਗਏ ਸੀ, ਪੂਜਾ ਪਾਠ ਕਰਦੇ ਸੀ, ਤੁਸੀਂ ਰੱਬ ਦੀ ਪੂਜਾ ਕੀਤੀ। ਇਹੀ ਕਾਰਨ ਹੈ ਕਿ ਤੁਹਾਡੀ ਮੌਤ ਨਾ ਹੋ ਕੇ ਸਿਰਫ ਇੱਕ ਕੰਡਾ ਹੀ ਚੁੱਭਿਆ ਹੈ। ਹੁਣ ਤੁਹਾਡੇ ਦੋਸਤ ਦੀ ਗੱਲ ਕਰਦੇ ਹਾਂ। ਉਹ ਆਪਣੇ ਪੁਰਖਿਆਂ ਵਿੱਚੋਂ ਇੱਕ ਮਹਾਨ ਸੰਤ ਸੀ। ਇਸ ਲਈ ਅੱਜ ਉਹਦੀ ਕਿਸਮਤ ਬਦਲਣ ਵਾਲੀ ਸੀ। ਉਹ ਕਰੋੜਾਂ ਦੀ ਜਾਇਦਾਦ ਦਾ ਮਾਲਕ ਬਣਨ ਵਾਲਾ ਸੀ, ਪਰ ਉਸਨੇ ਇਸ ਜੀਵਨ ਵਿੱਚ ਕੋਈ ਚੰਗਾ ਕੰਮ ਤਾਂ ਕੀਤਾ ਹੀ ਨਹੀਂ। ਇਸ ਲਈ ਉਸਦੇ ਪਿਛਲੇ ਜਨਮ ਦੇ ਨਤੀਜੇ ਅਨੁਸਾਰ ਉਸ ਨੂੰ ਥੋੜ੍ਹਾ ਪੈਸਾ ਹੀ ਮਿਲਿਆ ਹੈ।
ਜਦੋਂ ਕਿ ਉਹ ਅਰਬਾਂ ਦੀ ਜਾਇਦਾਦ ਦਾ ਮਾਲਕ ਬਣਨ ਵਾਲਾ ਸੀ। ਤੁਸੀਂ ਵੀ ਰੱਬ ਨੂੰ ਦੋਸ਼ ਦੇਣਾ ਬੰਦ ਕਰੋ, ਆਪਣੇ ਵਰਤਮਾਨ ਸਮੇਂ ਦੀ ਚੰਗੀ ਵਰਤੋਂ ਕਰੋ, ਭਵਿੱਖ ਆਪਣੇ ਆਪ ਸੁਧਰ ਜਾਵੇਗਾ। ਇਸ ਤਰ੍ਹਾਂ ਸੰਤ ਮਹਾਂਪੁਰਖਾਂ ਦੀਆਂ ਗੱਲਾਂ ਕਹੀਆਂ ਨਾਲ ਉਸ ਦੀਆਂ ਅੱਖਾਂ ਖੁੱਲ੍ਹ ਗਈਆਂ ਅਤੇ ਉਸਨੇ ਫਿਰ ਤੋਂ ਪੂਜਾ ਪਾਠ ਕਰਨਾ ਸ਼ੁਰੂ ਕਰ ਦਿੱਤਾ। ਇੱਕ ਵਿਅਕਤੀ ਜੋ ਕਦੇ ਵੀ ਪੂਜਾ ਨਹੀਂ ਕਰਦਾ, ਪਰ ਉਹ ਹਮੇਸ਼ਾ ਆਰਾਮਦਾਇਕ ਜੀਵਨ ਬਤੀਤ ਕਰਦਾ ਹੈ। ਦੂਸਰੇ ਪਾਸੇ ਮਨੁੱਖ ਜਿਹੜਾ ਸੱਚੇ ਮਨ ਨਾਲ ਪਰਮਾਤਮਾ ਦੀ ਭਗਤੀ ਕਰਦਾ ਹੈ, ਪਰ ਉਹ ਬਹੁਤ ਕਸ਼ਟ ਅਤੇ ਦੁੱਖ ਝੱਲਦਾ ਹੈ। ਅਜਿਹਾ ਕਿਉਂ ਹੁੰਦਾ ਹੈ? ਮੇਰੇ ਦਫ਼ਤਰ ਵਿੱਚ ਇੱਕ ਕੁੜੀ ਕੰਮ ਕਰਦੀ ਸੀ। ਉਸ ਦੀ ਉਮਰ ਤੀਹ ਸਾਲ ਦੇ ਕਰੀਬ ਹੋਵੇਗੀ। ਜਦੋਂ ਉਹ ਤੀਹ ਸਾਲ ਦੀ ਸੀ ਤਾਂ ਉਸ ਦੇ ਦੋਵੇਂ ਗੁਰਦੇ ਫੇਲ੍ਹ ਹੋ ਗਏ। ਕਿਸੇ ਵੀ ਡਾਕਟਰ ਨੇ ਕਦੇ ਵੀ ਕੋਈ ਮੈਡੀਕਲ ਕਾਰਨ ਨਹੀਂ ਦੱਸਿਆ ਕਿ ਇੰਨੀ ਛੋਟੀ ਉਮਰ ਵਿੱਚ ਉਸ ਨਾਲ ਅਜਿਹਾ ਕਿਉਂ ਹੋਇਆ। ਉਸ ਦੀਆਂ ਖਾਣ ਪੀਣ ਦੀਆਂ ਆਦਤਾਂ ਅਤੇ ਜੀਵਨ ਸ਼ੈਲੀ ਸਭ ਆਮ ਹੀ ਸਨ। ਇੱਕ ਆਮ ਮੱਧ ਵਰਗੀ ਪਰਿਵਾਰ ਵਾਂਗ ਨਾ ਤਾਂ ਉਸਦੇ ਮਾਤਾ ਪਿਤਾ ਅਤੇ ਨਾ ਹੀ ਪਰਿਵਾਰ ਦੇ ਹੋਰ ਮੈਂਬਰਾਂ ਨੂੰ ਕੋਈ ਗੰਭੀਰ ਬਿਮਾਰੀ ਸੀ ਅਤੇ ਨਾ ਹੀ ਉਸਦੇ ਦਾਦਾ ਦਾਦੀ ਜਾਂ ਨਾਨਾ ਨਾਨੀ ਨੂੰ ਕਦੇ ਗੁਰਦੇ ਸੰਬੰਧੀ ਕੋਈ ਬਿਮਾਰੀ ਸੀ। ਜਦੋਂ ਉਹ ਬਿਮਾਰ ਹੋ ਜਾਂਦੀ ਸੀ ਤਾਂ ਉਸਦੇ ਮਾਤਾ ਪਿਤਾ ਸਿਰਫ ਦੋ ਹੀ ਕੰਮ ਕਰਦੇ ਸਨ, ਜਾਂ ਤਾਂ ਮੰਦਰ ਵਿੱਚ ਨਵਗ੍ਰਹਿ ਪੂਜਾ ਕਰਵਾਉਂਦੇ ਜਾਂ ਡਾਕਟਰਾਂ ਦੇ ਦਰਵਾਜ਼ੇ 'ਤੇ ਉਸ ਦੀ ਰਿਪੋਰਟ ਲੈ ਕੇ ਖੜ੍ਹੇ ਹੁੰਦੇ। ਸ਼ਾਇਦ ਕਿਸੇ ਨਵਗ੍ਰਹਿ ਦੇ ਸੁਆਮੀ ਨੂੰ ਉਸ ਉੱਤੇ ਤਰਸ ਨਹੀਂ ਆਇਆ। ਉਹ ਹਫ਼ਤੇ ਵਿੱਚ ਦੋ ਜਾਂ ਤਿੰਨ ਵਾਰ ਡਾਇਲਸਿਸ ਕਰਵਾਉਂਦੀ, ਖਾਣ ਪੀਣ ਦਾ ਵੀ ਬਹੁਤ ਪਰਹੇਜ਼ ਰੱਖਦੀ। ਪਿਛਲੇ ਮਹੀਨੇ ਹੀ ਉਸ ਨੂੰ ਛਾਤੀ ਦੇ ਕੈਂਸਰ ਦਾ ਪਤਾ ਲੱਗਾ। ਤੁਸੀਂ ਸਮਝ ਸਕਦੇ ਹੋ ਕਿ ਉਸਦੇ ਮਾਤਾ ਪਿਤਾ ਨੂੰ ਬਹੁਤ ਵੱਡੀ ਮਾਨਸਿਕ ਅਤੇ ਵਿੱਤੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ ਹੋਵੇਗਾ। ਉਹ ਵੀ ਆਪਣੀ ਧੀ ਸਮੇਤ ਇਸੇ ਕਰਮਾਂ ਦੇ ਜਾਲ ਵਿੱਚ ਫਸੇ ਹੋਏ ਸਨ। ਮੈਨੂੰ ਲੱਗਦਾ ਹੈ ਕਿ ਸ਼ਾਇਦ ਇਹ ਸਾਡੇ ਪਿਛਲੇ ਜਨਮਾਂ ਦਾ ਕਰਮ ਹੈ, ਜਿਸ ਦਾ ਭੋਗ ਸਾਨੂੰ ਭੁਗਤਣਾ ਪੈ ਰਿਹਾ ਹੈ। ਇਹ ਉਹ ਜਿਸ ਲਈ ਬ੍ਰਹਿਮੰਡ ਦੇ ਸਿਰਜਣਹਾਰ ਨੇ ਇੱਕ ਨਿਯਮ ਬਣਾਇਆ ਹੈ। ਅਸੀਂ ਸਿਰਜਣਹਾਰ ਦੀ ਪੂਜਾ ਕਰਕੇ ਨਿਯਮਾਂ ਨੂੰ ਤੋੜਨ ਲਈ ਮਜਬੂਰ ਨਹੀਂ ਕਰ ਸਕਦੇ। ਪੂਜਾ ਵੀ ਇੱਕ ਤਰ੍ਹਾਂ ਦੀ ਰਿਸ਼ਵਤ ਹੀ ਹੈ। ਉਹ ਪੂਜਾ ਜੋ ਪਰਮਾਤਮਾ ਤੋਂ ਕੁਝ ਮੰਗਣ ਲਈ ਕੀਤੀ ਜਾਂਦੀ ਹੈ, ਜਿਵੇਂ ਕਿ ਸੁੱਖਣਾ ਆਦਿ, ਅਤੇ ਕਿਸੇ ਦੀ ਪੂਜਾ ਪਰਮਾਤਮਾ ਸਵੀਕਾਰ ਕਰਦਾ ਹੈ ਅਤੇ ਕਿਸੇ ਦੀ ਨਹੀਂ। ਇਹ ਫੈਸਲਾ ਬਹੁਤ ਔਖਾ ਹੈ। ਜੇਕਰ ਉਹ ਇੱਕ ਦੀ ਪੂਜਾ ਸਵੀਕਾਰ ਕਰਦਾ ਹੈ ਤਾਂ ਦੂਜੇ ਦੀ ਕਿਉਂ ਨਹੀਂ? ਅਸੀਂ ਸਾਰੇ ਉਸ ਦੇ ਬਣਾਏ ਹੋਏ ਹਾਂ, ਫਿਰ ਉਹ ਸਾਡੇ ਵਿੱਚ ਵਿਤਕਰਾ ਕਿਉਂ ਕਰੇਗਾ? ਅਤੇ ਜੇਕਰ ਉਹ ਸਾਰਿਆਂ ਦੀ ਪੂਜਾ ਨੂੰ ਸਵੀਕਾਰ ਕਰਦਾ ਹੈ ਤਾਂ ਬ੍ਰਹਿਮੰਡ ਕਿਵੇਂ ਚੱਲੇਗਾ?
ਕੇਵਲ ਖੁਸ਼ੀ ਨਾਲ ਸੰਸਾਰ ਕਿਵੇਂ ਚੱਲੇਗਾ? ਹਰ ਰੰਗ ਦਾ ਆਪਣਾ ਮਹੱਤਵ ਹੈ। ਕਾਨੂੰਨ ਦੇ ਨਿਯਮਾਂ ਨੂੰ ਸਮਝਣਾ ਔਖਾ ਹੈ। ਅਸੀਂ ਬਹੁਤ ਪੂਜਾ ਪਾਠ ਕਰਦੇ ਹਾਂ, ਪਰ ਸਾਨੂੰ ਕੋਈ ਲਾਭ ਨਹੀਂ ਮਿਲ ਰਿਹਾ। ਕੀ ਕਾਰਨ ਹੈ? ਭਗਤੀ ਦਾ ਅਰਥ ਹੈ ਪਰਮਾਤਮਾ ਦਾ ਸਿੱਧਾ ਹਿੱਸਾ ਬਣਨਾ ਅਤੇ ਭਗਤੀ ਮਨੁੱਖ ਦੀ ਜ਼ਮੀਰ ਨੂੰ ਸ਼ੁੱਧ ਕਰਨ ਲਈ ਕੀਤੀ ਜਾਂਦੀ ਹੈ। ਸ਼ੁੱਧ ਜ਼ਮੀਰ ਨਾਲ ਮਨ ਸਥਿਰ ਹੋ ਜਾਂਦਾ ਹੈ ਅਤੇ ਬੁੱਧੀ ਬੁੱਧੀਮਾਨ ਫੈਸਲੇ ਲੈਂਦੀ ਹੈ। ਇਹ ਇੱਕ ਪ੍ਰਕਿਰਿਆ ਹੈ। ਲਾਭ ਲਈ ਪੂਜਾ ਨੂੰ ਲਾਲਚ ਕਿਹਾ ਜਾਂਦਾ ਹੈ। ਕਰਮ ਦਾ ਫਲ ਦੇਣ ਵਾਲਾ ਪਰਮਾਤਮਾ ਹੀ ਹੈ। ਪਰ ਕਰਮ ਆਪਣੇ ਆਪ ਵਿੱਚ ਜੁੜਿਆ ਹੋਇਆ ਹੈ। ਚੰਗੇ ਕੰਮਾਂ 'ਤੇ ਹੀ ਤੁਹਾਡਾ ਹੱਕ ਹੈ। ਹੁਣ ਤੋਂ ਬਿਨਾਂ ਕਿਸੇ ਲਾਭ ਦੀ ਪੂਜਾ ਕਰੋ, ਸਿਰਫ ਆਪਣੇ ਦਿਲ ਨੂੰ ਖੁਸ਼ੀ ਦੇਣ ਲਈ। ਤੁਹਾਨੂੰ ਨਾ ਤਾਂ ਸਿਰਫ ਇੱਕ ਸੁਹਾਵਣਾ ਅਨੁਭਵ ਹੋਵੇਗਾ, ਬਲਕਿ ਤੁਹਾਡੇ ਜੀਵਨ ਨੂੰ ਦੇਖਣ ਦਾ ਤਰੀਕਾ ਬਦਲ ਜਾਵੇਗਾ। ਸਾਨੂੰ ਮਿਲਣ ਵਾਲੀ ਖੁਸ਼ੀ ਜਾਂ ਉਦਾਸੀ ਦਾ ਕਾਰਨ ਰੱਬ ਨਹੀਂ, ਬਲਕਿ ਅਸੀਂ ਖੁਦ ਹੀ ਹਾਂ। ਸਾਡੇ ਕਰਮ ਸਾਨੂੰ ਖੁਸ਼ੀ ਅਤੇ ਗਮੀ ਦਿੰਦੇ ਹਨ। ਕਰਮ ਸਫਲ ਅਤੇ ਫਲ ਰਹਿਤ ਹਨ। ਸਾਕਾਮ ਕਰਮ ਦਾ ਅਰਥ ਹੈ ਅਜਿਹੇ ਕਰਮ ਜਿਨ੍ਹਾਂ ਦੇ ਬਦਲੇ ਅਸੀਂ ਕੁਝ ਭੌਤਿਕ ਸੁੱਖ ਚਾਹੁੰਦੇ ਹਾਂ। ਅਜਿਹੇ ਕਰਮਾਂ ਦਾ ਨਤੀਜਾ ਖੁਸ਼ੀ ਅਤੇ ਗਮੀ ਦੇ ਰੂਪ ਵਿੱਚ ਮਿਲਦਾ ਹੈ। ਨਿਰਸਵਾਰਥ ਕਰਮ ਉਹ ਹੁੰਦੇ ਹਨ ਜਿਨ੍ਹਾਂ ਦੇ ਬਦਲੇ ਅਸੀਂ ਕੇਵਲ ਪਰਮਾਤਮਾ ਨੂੰ ਪ੍ਰਾਪਤ ਕਰਨਾ ਚਾਹੁੰਦੇ ਹਾਂ। ਅਜਿਹੇ ਕਰਮਾਂ ਦਾ ਫਲ ਪਰਮਾਤਮਾ ਦੀ ਪ੍ਰਾਪਤੀ ਦੇ ਰੂਪ ਵਿੱਚ ਪ੍ਰਾਪਤ ਹੁੰਦਾ ਹੈ। ਹੁਣ ਸਵਾਲ ਇਹ ਆਉਂਦਾ ਹੈ ਕਿ ਬਹੁਤੀ ਭਗਤੀ ਕਰਨ ਵਾਲੇ ਹੀ ਦੁਖੀ ਕਿਉਂ ਹੁੰਦੇ ਹਨ? ਇਸ ਦਾ ਸਿੱਧਾ ਜਵਾਬ ਹੈ ਕਿ ਜੋ ਵਿਅਕਤੀ ਬਹੁਤੀ ਪੂਜਾ ਕਰਦਾ ਹੈ, ਉਹ ਇਸ ਲਈ ਕਰਦਾ ਹੈ ਕਿਉਂਕਿ ਉਹ ਭਗਤੀ ਦੇ ਸਵਰੂਪ ਨੂੰ ਨਹੀਂ ਸਮਝਦਾ, ਪਰ ਅਣਜਾਣੇ ਵਿੱਚ ਉਹ ਕੇਵਲ ਸਾਕਾਮ ਪੂਜਾ ਹੀ ਕਰਦਾ ਹੈ, ਜਿਸ ਦਾ ਨਤੀਜਾ ਉਸ ਨੂੰ ਕੇਵਲ ਸੁੱਖ ਅਤੇ ਦੁੱਖ ਹੀ ਮਿਲਦਾ ਹੈ। ਜੋ ਵਿਅਕਤੀ ਬਹੁਤ ਪੂਜਾ ਪਾਠ ਕਰਦਾ ਹੈ ਅਤੇ ਉਹ ਬਹੁਤ ਪੂਜਾ ਜਾਂ ਸ਼ਰਧਾ ਕਰਦਾ ਦੇਖਿਆ ਜਾ ਸਕਦਾ ਹੈ, ਪਰ ਉਹ ਇਹ ਨਹੀਂ ਜਾਣਦਾ ਕਿ ਕਰਮ ਕਾਂਡ ਨੂੰ ਸਹੀ ਢੰਗ ਨਾਲ ਕਿਵੇਂ ਕਰਨਾ ਹੈ। ਅਜਿਹੇ 'ਚ ਉਹ ਇਹ ਗਲਤੀ ਤੋਂ ਬਾਅਦ ਗਲਤੀ ਕਰਦਾ ਰਹਿੰਦਾ ਹੈ। ਬੇਸ਼ੱਕ ਉਹ ਕਹਿੰਦਾ ਹੈ ਕਿ ਉਹ ਖੂਹ ਪੁੱਟਣ ਦੀ ਗੱਲ ਕਰ ਰਿਹਾ ਹੈ, ਪਰ ਅਸਲ ਵਿੱਚ ਉਹ ਟੋਆ ਪੁੱਟ ਰਿਹਾ ਹੁੰਦਾ ਹੈ। ਉਸ ਦਾ ਕਹਿਣਾ ਇਹ ਹੈ ਕਿ ਉਹ ਦੁਨੀਆ ਭਰ ਵਿੱਚ ਬਹੁਤ ਪੂਜਾ ਜਾਂ ਮਿਹਨਤ ਕਰ ਰਿਹਾ ਹੈ, ਪਰ ਅਸਲ ਵਿੱਚ ਉਹ ਆਪਣੀ ਜ਼ਿੰਦਗੀ ਨੂੰ ਵਿਅਰਥ ਕਰ ਰਿਹਾ ਹੁੰਦਾ ਹੈ। ਬੇਸ਼ੱਕ ਅਜਿਹਾ ਕਰਨ ਵਿੱਚ ਉਸ ਦੀ ਸਾਰੀ ਮਿਹਨਤ ਵਿਅਰਥ ਚਲੀ ਜਾਂਦੀ ਹੈ। ਇਸ ਲਈ ਇੱਕ ਗੱਲ ਇਹ ਵੀ ਹੈ ਕਿ ਫਲਦਾਰ ਕਰਮ ਦਾ ਫਲ ਸੁੱਖ ਜਾਂ ਦੁੱਖ ਦੇ ਰੂਪ ਵਿੱਚ ਮਿਲਦਾ ਹੈ। ਸੰਭਵ ਹੈ ਕਿ ਉਸ ਦੇ ਪਿਛਲੇ ਕਰਮਾਂ ਕਾਰਨ ਉਸ ਦੇ ਜੀਵਨ ਵਿੱਚ ਬਹੁਤ ਸਾਰੇ ਦੁੱਖ ਆਏ ਸਨ ਅਤੇ ਉਹ ਪੂਜਾ ਪਾਠ ਦੁਆਰਾ ਨਿਸ਼ਚਿਤ ਤੌਰ 'ਤੇ ਘਟ ਗਏ ਸਨ, ਪਰ ਫਿਰ ਵੀ।
ਤੁਸੀਂ ਸੋਚ ਰਹੇ ਹੋਵੋਗੇ ਕਿ ਇੰਨੀ ਪੂਜਾ ਪਾਠ ਕਰਨ ਦੇ ਬਾਵਜੂਦ ਵੀ ਰੱਬ ਸਾਨੂੰ ਦੁੱਖ ਦੇ ਰਿਹਾ ਹੈ। ਅਤੇ ਦੂਜੀ ਗੱਲ ਇਹ ਹੈ ਕਿ ਹੋ ਸਕਦਾ ਹੈ ਕਿ ਤੁਸੀਂ ਗਲਤ ਤਰੀਕੇ ਨਾਲ ਜਾਂ ਸਹੀ ਵਿਧੀ ਨੂੰ ਜਾਣੇ ਬਿਨਾਂ ਪੂਜਾ ਕਰ ਰਹੇ ਹੋਵੋ। ਬੇਸ਼ੱਕ ਤੁਸੀਂ ਬਹੁਤ ਸਾਰੀਆਂ ਪ੍ਰਾਰਥਨਾਵਾਂ ਕਰ ਰਹੇ ਹੋਵੋਗੇ, ਪਰ ਉਹਨਾਂ ਦਾ ਪ੍ਰਭਾਵ ਉਲਟ ਜਾਂ ਬੇਅਸਰ ਹੋ ਸਕਦਾ ਹੈ। ਲੱਗਦਾ ਹੈ ਕਿ ਤੁਸੀਂ ਹੁਣ ਤੱਕ ਸਭ ਕੁਝ ਸਮਝ ਲਿਆ ਹੋਵੇਗਾ। ਹੁਣ ਪੂਜਨੀਕ ਨੂੰ ਵਧੇਰੇ ਦੁੱਖ ਭੋਗਣ ਪਿੱਛੇ ਇੱਕ ਹੋਰ ਪਹਿਲੂ ਹੈ ਅਤੇ ਇਹ ਕੇਵਲ ਉਸ 'ਤੇ ਲਾਗੂ ਹੁੰਦਾ ਹੈ ਜੋ ਇੱਕ ਸੱਚਾ ਭਗਤ ਹੈ। ਇਹ ਪਹਿਲੂ ਖਾਸ ਹੈ, ਇਸ ਲਈ ਇਸ ਦੇ ਲਈ ਤੁਹਾਨੂੰ ਇੱਕ ਵਾਰ ਫਿਰ ਤੋਂ ਪਤਾ ਹੋਣਾ ਚਾਹੀਦਾ ਹੈ ਕਿ ਭਗਤੀ ਕੀ ਹੈ ਅਤੇ ਸ਼ਰਧਾਲੂ ਕੌਣ ਹੈ। ਜਿਵੇਂ ਸੰਧਿਆ, ਬੰਧਨ, ਯੋਗ, ਧਿਆਨ, ਤੰਤਰ, ਗਿਆਨ, ਕਰਮ, ਭਗਤੀ ਵੀ ਮੁਕਤੀ ਦਾ ਮਾਰਗ ਹੈ। ਭਗਤੀ ਦੀਆਂ ਕਈ ਕਿਸਮਾਂ ਹਨ। ਇਸ ਵਿੱਚ ਸਰਵਣ, ਭਜਨ, ਕੀਰਤਨ, ਨਾਮ ਜਪ, ਯਾਦ, ਮੰਤਰ ਜਪ, ਮਦ ਸੇਵਨ, ਅਰਚਨ, ਬੰਧਨ, ਦੱਸਿਆ, ਸਾਖੀ, ਪੂਜਾ, ਆਰਤੀ, ਪ੍ਰਾਰਥਨਾ, ਸਤਸੰਗ ਆਦਿ ਸ਼ਾਮਲ ਹਨ। ਇਸ ਨੂੰ ਨਵਧਾ ਭਗਤੀ ਕਹਿੰਦੇ ਹਨ। ਸਾਡੇ ਵਿੱਚੋਂ ਬਹੁਤੇ ਲੋਕ ਪਰਮਾਤਮਾ ਦੀ ਭਗਤੀ ਅਤੇ ਨਾਮ ਜਪ ਕਰਦੇ ਹਨ ਤਾਂ ਜੋ ਪਰਮਾਤਮਾ ਤੁਹਾਡੇ ਦੁੱਖ ਦੂਰ ਕਰ ਸਕੇ ਅਤੇ ਸਾਡਾ ਮਨ ਸ਼ਾਂਤ ਹੋ ਸਕੇ। ਪਰ ਅਸਲ ਵਿੱਚ ਬਹੁਤ ਜ਼ਿਆਦਾ ਪੂਜਾ ਕਰਨ ਨਾਲ ਕੀ ਹੁੰਦਾ ਹੈ, ਇਹ ਸਾਨੂੰ ਨਹੀਂ ਪਤਾ। ਇਸ ਲਈ ਅੱਜ ਦੀ ਵੀਡੀਓ ਉਹਨਾਂ ਸ਼ਰਧਾਲੂਆਂ ਲਈ ਹੈ ਜਿਨ੍ਹਾਂ ਨੂੰ ਪਰਮਾਤਮਾ ਵਿੱਚ ਅਥਾਹ ਵਿਸ਼ਵਾਸ ਹੈ, ਕਿਉਂਕਿ ਬਹੁਤੇ ਲੋਕ ਮਹਿਸੂਸ ਕਰਦੇ ਹਨ ਕਿ ਸਤਿਨਾਮ ਸ੍ਰੀ ਵਾਹਿਗੁਰੂ ਜੀ, ਹਰੇ ਕ੍ਰਿਸ਼ਨ ਜੀ ਅਤੇ ਹਰੇ ਰਾਮ ਕਹਿਣਾ ਸਭ ਤੋਂ ਵਧੀਆ ਹੈ। ਕੀ ਸਿਰਫ ਪਰਮਾਤਮਾ ਅੱਗੇ ਝੁਕ ਕੇ ਜਾਂ ਮੱਥਾ ਟੇਕਣਾ ਕਾਫੀ ਹੈ ਜਾਂ ਕਿ ਸਾਡੀ ਇਸ ਤੋਂ ਵੱਡੀ ਜ਼ਿੰਮੇਵਾਰੀ ਹੈ? ਹਾਂ, ਅਜਿਹਾ ਕਿਉਂ ਹੈ? ਪਰਮੇਸ਼ਰ ਦੀ ਭਗਤੀ ਕਰਨ ਵਾਲੇ ਲੋਕ ਅਕਸਰ ਉਹਨਾਂ ਲੋਕਾਂ ਨਾਲੋਂ ਜ਼ਿਆਦਾ ਦੁਖੀ ਦਿਖਾਈ ਦਿੰਦੇ ਹਨ ਜੋ ਘੱਟ ਨਾਮ ਜਪਦੇ ਹਨ। ਅਸਲ ਵਿੱਚ ਤੁਸੀਂ ਇਸ ਦੇ ਪਿੱਛੇ ਦਾ ਕਾਰਨ ਉਦੋਂ ਹੀ ਸਮਝ ਸਕੋਗੇ ਜਦੋਂ ਤੁਸੀਂ ਇਸ ਵੀਡੀਓ ਵਿੱਚ ਦਿੱਤੀ ਗਈ ਹਰ ਇੱਕ ਗੱਲ ਨੂੰ ਧਿਆਨ ਨਾਲ ਸਮਝੋਗੇ। ਜ਼ਿਆਦਾ ਪੂਜਾ ਪਾਠ ਕਰਨ ਨਾਲ ਫਾਇਦਾ ਹੁੰਦਾ ਹੈ ਜਾਂ ਫਿਰ ਸਮੇਂ ਦੀ ਬਰਬਾਦੀ? ਪੂਜਾ ਕੁਝ ਸਮੇਂ ਲਈ ਸਾਨੂੰ ਮਾਨਸਿਕ ਸ਼ਾਂਤੀ ਦਿੰਦੀ ਹੈ, ਪਰ ਕੁਝ ਪਲਾਂ ਬਾਅਦ ਉਹੀ ਬੇਚੈਨੀ ਫਿਰ ਸਾਡੇ ਸਾਹਮਣੇ ਦਿਖਾਈ ਦਿੰਦੀ ਹੈ। ਅਜਿਹੀ ਸਥਿਤੀ ਵਿੱਚ ਮਨੁੱਖ ਦੁਚਿੱਤੀ ਵਿੱਚ ਪੈ ਜਾਂਦਾ ਹੈ ਕਿ ਭਗਤੀ ਕਰਨਾ ਅਸਲ ਵਿੱਚ ਲਾਭਦਾਇਕ ਹੈ ਜਾਂ ਨਹੀਂ। ਸਮੱਸਿਆ ਪੂਜਾ ਵਿੱਚ ਨਹੀਂ, ਸਾਡੀ ਅਗਿਆਨਤਾ ਵਿੱਚ ਹੈ। ਅਸੀਂ ਨਹੀਂ ਜਾਣਦੇ ਕਿ ਯੱਗ, ਹਵਨ, ਭਜਨ, ਕੀਰਤਨ, ਭਗਤੀ ਕੀ ਹੈ, ਪਰ ਫਿਰ ਵੀ ਅਸੀਂ ਇਹ ਸਭ ਚੀਜ਼ਾਂ ਨੂੰ ਨਿਭਾਉਣ ਲੱਗ ਜਾਂਦੇ ਹਾਂ। ਅਸਲ ਵਿੱਚ ਅਸੀਂ ਆਪਣੇ ਆਪ ਨੂੰ ਧੋਖਾ ਦਿੰਦੇ ਰਹਿੰਦੇ ਹਾਂ।
ਕਿ ਸਾਡੀ ਅਸਲ ਸਮੱਸਿਆ ਕੀ ਹੈ। ਸਾਨੂੰ ਨਹੀਂ ਪਤਾ ਕਿ ਸਾਡੀ ਸਮੱਸਿਆ ਕੀ ਹੈ ਅਤੇ ਸਮੱਸਿਆ ਦਾ ਇਲਾਜ ਕੀ ਹੈ। ਇਸ ਦੀ ਬਜਾਏ ਅਸੀਂ ਬਹੁਤ ਸਾਰੀਆਂ ਚੀਜ਼ਾਂ ਕਰਨ ਦੀ ਕੋਸ਼ਿਸ਼ ਕਰਦੇ ਹਾਂ ਅਤੇ ਦੇਖਦੇ ਹਾਂ ਕਿ ਉਹ ਚੀਜ਼ਾਂ ਸਾਡੇ ਕੰਮ ਨਹੀਂ ਆ ਰਹੀਆਂ। ਉਦਾਹਰਨ ਲਈ, ਜੇ ਕੋਈ ਲੋਕਾਂ ਨਾਲ ਗੱਲ ਕਰਨ ਵਿੱਚ ਸ਼ਰਮ ਮਹਿਸੂਸ ਕਰਦਾ ਹੈ ਅਤੇ ਉਹ ਸਵੇਰੇ ਸ਼ਾਮ ਪੂਜਾ ਪਾਠ ਕਰਦਾ ਹੈ, ਤਾਂ ਕੀ ਰੱਬ ਉਸ ਦੀ ਸਮੱਸਿਆ ਦਾ ਹੱਲ ਕਰੇਗਾ? ਨਹੀਂ, ਉਸ ਦੀ ਸਮੱਸਿਆ ਦਾ ਉਦੋਂ ਹੀ ਹੱਲ ਹੋਵੇਗਾ ਜਦੋਂ ਉਹ ਲੋਕਾਂ ਨਾਲ ਗੱਲ ਕਰਨ ਦੀ ਹਿੰਮਤ ਪੈਦਾ ਕਰੇਗਾ। ਇਸ ਤਰ੍ਹਾਂ ਜੇਕਰ ਤੁਸੀਂ ਘਰ ਵਿੱਚ ਜੱਗ ਕਰਵਾਉਂਦੇ ਹੋ ਅਤੇ ਸਵੇਰੇ ਸ਼ਾਮ ਪੂਜਾ ਕਰਦੇ ਹੋ, ਤਾਂ ਸਭ ਤੋਂ ਪਹਿਲਾਂ ਤੁਹਾਨੂੰ ਇਹ ਜਾਣ ਲੈਣਾ ਚਾਹੀਦਾ ਹੈ ਕਿ ਸ਼ਾਸਤਰਾਂ ਵਿੱਚ ਜੱਗ ਦਾ ਕੀ ਅਰਥ ਹੈ, ਯੱਗ ਵਿੱਚ ਅਗਨੀ ਦਾ ਕੀ ਮਹੱਤਵ ਹੈ, ਕੀ ਜੱਗ ਵਿੱਚ ਲੱਕੜਾਂ ਅਤੇ ਘਿਓ ਨੂੰ ਜਲਾਉਣ ਨਾਲ ਤੁਹਾਡੇ ਜੀਵਨ ਵਿੱਚ ਸ਼ਾਂਤੀ ਆਵੇਗੀ? ਜੇਕਰ ਤੁਸੀਂ ਪੰਡਤਾਂ ਦੀ ਸਲਾਹ ਤੇ ਹੀ ਘਰ ਵਿੱਚ ਯੱਗ ਕਰਵਾਉਂਦੇ ਹੋ ਪਰ ਜੱਗ ਦਾ ਅਸਲ ਅਰਥ ਨਹੀਂ ਜਾਣਦੇ, ਤਾਂ ਤੁਹਾਡੇ ਲਈ ਜੱਗ ਕੀ ਕੰਮ ਆਵੇਗਾ? ਸਭ ਕੀਤਾ ਬੇਅਰਥ ਹੋ ਜਾਵੇਗਾ। ਸੋ ਪਿਆਰੇ ਦੋਸਤੋ, ਵੀਡੀਓ ਵਿੱਚ ਦਿੱਤੀ ਗਈ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਕਮੈਂਟ 'ਚ ਜ਼ਰੂਰ ਦੱਸਣਾ ਜੀ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।